ਦੋਸਤੋ, ਅੱਜ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਿਛਲੇ ਦਿਨੀ ਸਾਡੇ ਇੱਕ ਬਹੁਤ ਹੀ ਪਿਆਰੇ ਦੋਸਤ ਨੇ, ਜਿਹੜੇ ਕਿ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ, ਭਰ ਜਵਾਨੀ ਦੇ ਵਿੱਚ ਚਲੇ ਗਏ। ਉਹਨਾਂ ਦਾ ਜਿਹੜਾ ਪਰਿਵਾਰ ਨੂੰ ਘਾਟਾ ਪਿਆ, ਉਹ ਪਰਿਵਾਰ ਹੀ ਜਾਣਦਾ ਉਸ ਪਰਿਵਾਰ ਦੇ ਉੱਪਰ ਕੀ ਬੀਤ ਰਹੀ ਹੈ। ਜਿਹੜੀ ਉਹਨਾਂ ਨਾਲ ਘਟਨਾ ਘਟੀ ਹੈ, ਉਹ ਅਸੀਂ ਸੋਚਿਆ ਤੁਹਾਡੇ ਨਾਲ ਕਿਉਂ ਨਾ ਸਾਂਝੀ ਕੀਤੀ ਜਾਵੇ। ਜਿਵੇਂ ਆਪਾਂ ਅਕਸਰ ਹੀ ਜਿਹੜੇ ਸਾਡੇ ਡਾਕਟਰ ਨੇ, ਫੈਮਿਲੀ ਡਾਕਟਰ ਹੁੰਦੇ ਨੇ ਜਾਂ ਆਮ ਤੌਰ 'ਤੇ ਜਿਹੜੇ ਡਾਕਟਰ ਸਾਹਿਬਾਨ ਨੇ ਜਾਂ ਚੰਗੇ ਵੈਦ ਨੇ, ਉਹ ਆਮ ਤੌਰ ਹੀ ਕਹਿੰਦੇ ਨੇ, ਆਪਾਂ ਸੁਣਿਆ ਹੋਵੇਗਾ ਕਿ ਸਾਇਲੈਂਟ ਅਟੈਕ, ਜਿਹੜਾ ਇੱਕ ਚੁੱਪ ਚਪੀਤੇ ਕਿਸੇ ਵੀ ਵਿਅਕਤੀ ਨਾਲ ਅਜਿਹੀ ਘਟਨਾ ਵਾਪਰ ਸਕਦੀ ਹੈ, ਚੁੱਪ ਚਪੀਤੇ ਅਟੈਕ ਹੋ ਸਕਦਾ ਹੈ। ਉਸ ਦੇ ਜਿਹੜੇ ਲੱਛਣ ਨੇ ਉਹ ਕਈ ਵਾਰੀ ਪਤਾ ਨਹੀਂ ਲੱਗਦੇ। ਕਈ ਵਾਰੀ ਕਿਸੇ ਵਿਅਕਤੀ ਨੂੰ ਇਹ ਵਾਲੀ ਜਗ੍ਹਾ 'ਤੇ ਉੱਪਰ ਹਲਕੀ ਜਿਹੀ ਦਰਦ ਹੁੰਦੀ ਹੈ ਜਾਂ ਮਾਮੂਲੀ ਜ਼ਿਆਦਾ ਹੁੰਦੀ ਹੈ ਅਤੇ ਉਹ ਆਪਣੇ ਆਪ ਠੀਕ ਹੋ ਜਾਂਦੀ ਹੈ, ਅਤੇ ਇੱਥੇ ਹੀ ਆਪਾਂ ਧਿਆਨ ਨਹੀਂ ਦਿੰਦੇ, ਬਜਾਏ ਇਸ ਦੇ ਕਿ ਜਦੋਂ ਅਜਿਹੀ ਦਰਦ ਹੁੰਦੀ ਹੈ ਤਾਂ ਆਪਾਂ ਨੂੰ ਆਪਣੇ ਡਾਕਟਰ ਕੋਲ ਜਾਣਾ ਚਾਹੀਦਾ ਹੈ, ਆਪਣੇ ਜਿਹੜੇ ਤਜਰਬੇਕਾਰ ਵੈਦ ਨੇ ਉਸ ਦੀ ਸਲਾਹ ਲੈਣੀ ਚਾਹੀਦੀ ਹੈ ਕਿ ਇਹ ਅਜਿਹਾ ਕਿਉਂ ਹੋਇਆ ਸੀ। ਕਈ ਵਾਰੀ ਸਰਵਾਈਕਲ ਦੀ ਵਜ੍ਹਾ ਤੋਂ ਵੀ ਹੋ ਸਕਦਾ ਜੇ ਇੱਥੇ ਸਰਵਾਈਕਲ ਦਰਦ ਹੁੰਦੀ ਹੈ। ਕਈ ਵਾਰੀ ਤੇਜ਼ਾਬ ਦੀ ਵਧ ਵਜ੍ਹਾ ਤੋਂ ਵੀ ਹੋ ਸਕਦੀ ਕਿ ਇੱਥੇ ਪੀੜ ਹੋਈ ਹੋਵੇ ਛਾਤੀ 'ਤੇ, ਜਾਂ ਫਿਰ ਜਿਹੜੇ ਮਸਲ ਨੇ ਉਹਨਾਂ ਦੇ ਵਿੱਚ ਖਿਚਾਅ ਆ ਜਾਂਦਾ ਹੈ, ਜਾਂ ਫਿਰ ਕੰਮਕਾਰ ਦੀ ਵਜ੍ਹਾ ਤੋਂ ਅਜਿਹਾ ਹੋ ਸਕਦਾ ਹੈ। ਪਰ ਬਹੁਤੇ ਕੇਸਾਂ ਦੇ ਵਿੱਚ ਇਹ ਦਿਲ ਨਾਲ ਸੰਬੰਧਿਤ ਹੁੰਦੇ ਨੇ। ਸੋ ਉਦੋਂ ਜਦੋਂ ਇਹ ਅਜਿਹੀ ਦਰਦ ਹੁੰਦੀ ਹੈ, ਆਪਾਂ ਕਈ ਵਾਰੀ ਧਿਆਨ ਨਹੀਂ ਦਿੰਦੇ। ਜੇਕਰ ਆਪਾਂ ਆਪਣੇ ਡਾਕਟਰ ਨੂੰ ਦੱਸਾਂਗੇ ਤਾਂ ਹੋ ਸਕਦਾ ਉਹ ਈ ਸੀ ਜੀ ਵਗੈਰਾ ਜਾਂ ਕੋਈ ਹੋਰ ਟੈਸਟ ਕਰਕੇ ਉਸ ਚੀਜ਼ ਦੀ ਜਿਹੜੀ ਜੜ੍ਹ ਤੱਕ ਇਹ ਪਹੁੰਚ ਜਾਵੇ ਕਿ ਅਜਿਹਾ ਕਿਉਂ ਹੋਇਆ। ਸੋ ਦੋਸਤੋ, ਜਿਹੜੇ ਸਾਡੇ ਉਹ ਬਹੁਤ ਹੀ ਪਿਆਰੇ ਦੋਸਤ ਨਾਲ ਇਹ ਘਟਨਾ ਘਟੀ ਹੈ, ਉਹ ਹੋ ਸਕਦਾ ਉਹਨਾਂ ਨਾਲ ਪਹਿਲਾਂ ਅਜਿਹਾ ਕੁਝ ਹੋਇਆ ਹੋਵੇ। ਉਹ ਸਵੇਰ ਵੇਲੇ ਜਵਾਨ ਸਨ, ਬਿਜ਼ਨਸਮੈਨ ਸਨ, ਇੱਕ ਬਹੁਤ ਹੀ ਸਤਿਕਾਰਯੋਗ ਹਸਤੀ ਸਨ। ਉਹ ਜਦੋਂ ਸਵੇਰ ਵੇਲੇ ਆਪਣੀ ਫੈਕਟਰੀ ਵੱਲ ਜਾਣ ਵਾਸਤੇ ਜਦੋਂ ਉਹ ਪ ਦਸਤਾਰ ਸਜਾਉਣ ਲੱਗੇ, ਪੱਗ ਬੰਨਣ ਲੱਗੇ, ਅਜੇ ਉਹਨਾਂ ਨੇ ਇੱਕ ਗੇੜਾ ਹੀ ਕੱਢਿਆ ਸੀ ਇਸ ਤਰ੍ਹਾਂ ਪੱਗ ਦਾ ਕਿ ਉਹਨਾਂ ਨੂੰ ਇੱਥੇ ਦਰਦ ਹੋਈ। ਜਦੋਂ ਦਰਦ ਹੋਈ, ਉਹ ਆਪਣੀ ਪੱਗ ਫੜ ਕੇ ਹੀ ਪਿੱਛੇ ਨੂੰ ਬੈਠ ਗਏ, ਪਿੱਛੇ ਉਹਨਾਂ ਦੇ ਜਿਹੜਾ ਬੈੱਡ ਸੀ ਉਸ ਦੇ ਉੱਪਰ ਬੈਠ ਗਏ ਅਤੇ ਉਹਨਾਂ ਨੇ ਹਲਕੀ ਜਿਹੀ ਆਵਾਜ਼ 'ਚ ਆਪਣੇ ਪਰਿਵਾਰ ਨੂੰ ਬੁਲਾਇਆ। ਤਾਂ ਜਦੋਂ ਉਹ ਪਰਿਵਾਰ ਆਇਆ ਤਾਂ ਉਹ ਉਸੇ ਟਾਈਮ ਹੀ ਉਹ ਨਿਢਾਲ ਜਿਹੇ ਹੋਣ ਲੱਗ ਗਏ, ਕਿ ਜਿਵੇਂ ਸਰੀਰ ਨਾ ਬੇਜਾਨ ਜਿਹਾ ਹੋਣ ਲੱਗ ਜਾਂਦਾ। ਉਹਨਾਂ ਨੇ ਮਤਲਬ ਉਹਨਾਂ ਨੂੰ ਦੱਸਿਆ ਕਿ ਮੈਨੂੰ ਹੁਣ ਕਾਫੀ ਪੀੜ ਹੋਣ ਲੱਗ ਗਈ ਹੈ, ਅਤੇ ਇੰਨੇ ਚਿਰ ਨੂੰ ਉਹਨਾਂ ਦੇ ਬੇਟਾ ਜੀ ਜਿਹੜੇ ਨੇ ਉਹ ਆਏ, ਉਹਨਾਂ ਦੀ ਧਰਮ ਸੁਪਤਨੀ ਆਈ। ਉਹਨਾਂ ਨੇ ਤੁਰੰਤ ਉਹਨਾਂ ਨੂੰ, ਕਿਉਂਕਿ ਗੱਡੀ 'ਤੇ ਉਹ ਚੱਲੀ ਸਨ, ਆਪਣੀ ਫੈਕਟਰੀ ਨੂੰ ਜਾਣਾ ਸੀ, ਉਹ ਗੱਡੀ ਦੇ ਵਿੱਚ ਉਹਨਾਂ ਨੇ ਲਟਾਇਆ ਉਹਨਾਂ ਨੂੰ ਅਤੇ ਉਹ ਤੁਰੰਤ ਆਪਣੇ ਡਾਕਟਰ ਕੋਲ ਚਲੇ ਗਏ। ਕੁੱਲ ਇਸ ਕੰਮ ਨੂੰ ਦਸ ਬਾਰਾਂ ਮਿੰਟ ਲੱਗੇ, ਪਰ ਜਾਣ ਸਾਰ ਡਾਕਟਰ ਨੇ ਉਹਨਾਂ ਨੂੰ ਅਫਸੋਸ ਸ਼ਬਦ ਹੀ ਬੋਲਿਆ ਕਿ ਇਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਸੋ ਦੋਸਤੋ, ਜੇਕਰ ਤੁਹਾਡੇ ਨਾਲ ਜਾਂ ਤੁਹਾਡੇ ਕਿਸੇ ਆਪਣੇ ਨਾਲ ਅਜਿਹਾ ਹੁੰਦਾ ਕਿ ਇੱਥੇ ਤੁਹਾਨੂੰ ਦਰਦ ਦੀ ਆਹਟ ਜੀ ਮਹਿਸੂਸ ਹੁੰਦੀ ਹੈ, ਤਾਂ ਇਸ ਦੇ ਵਿੱਚ ਬੇਸ਼ੱਕ ਤੁਹਾਨੂੰ ਕਿੰਨਾ ਵੀ ਜ਼ਰੂਰੀ ਕੰਮ ਨਹੀਂ, ਘੋਲ ਨਾ ਕਰਿਓ, ਗਲਤੀ ਨਾ ਕਰਿਓ, ਇਸ ਨੂੰ ਹਲਕੇ 'ਚ ਨਾ ਲਿਓ। ਪਹਿਲਾਂ ਆਪਣੇ ਡਾਕਟਰ ਕੋਲ ਜਾਇਓ, ਫਿਰ ਆਪਣਾ ਕੰਮਕਾਜ ਕਰਿਓ ਅਤੇ ਉਹਨਾਂ ਨੂੰ ਸਾਫ਼ ਦੱਸਿਓ ਕਿ ਜਾਂ ਤੁਹਾਨੂੰ ਕੋਈ ਹੋਰ ਸਮੱਸਿਆ ਜਾਂ ਕੋਈ ਤੁਸੀਂ ਹੋਰ ਕੋਈ ਦਵਾਈ ਤਾਂ ਨਹੀਂ ਵਰਤ ਰਹੇ, ਉਸ ਦੇ ਬਾਰੇ ਖੁੱਲ੍ਹ ਕੇ ਦੱਸਿਓ ਆਪਣੇ ਡਾਕਟਰ ਨੂੰ, ਲੁਕੋਇਓ ਨਾ ਉਹਨਾਂ ਤੋਂ। ਤਾਂ ਇਹ ਜਿਹੜਾ ਤੁਹਾਡੇ ਜੇਕਰ ਆਹਟ ਹੈ ਜਾਂ ਸ਼ੁਰੂਆਤ ਹੈ ਹਾਰਟ ਅਟੈਕ ਵਰਗੀ ਜਾਂ ਦਿਲ ਦੇ ਕੋਈ ਦੌਰੇ ਦੀ, ਤਾਂ ਉਸ ਦਾ ਤੁਹਾਡਾ ਡਾਕਟਰ ਜਿਹੜਾ ਸ ਚੰਗਾ ਡਾਕਟਰ ਜਿਹੜਾ ਉਹ ਅੰਦਾਜ਼ਾ ਲਾਏਗਾ, ਤੁਹਾਨੂੰ ਉਹ ਦਵਾ ਵਗੈਰਾ ਦੇਣਗੇ। ਤਾਂ ਜੇਕਰ ਅਣਜਾ ਅੱਗੇ ਪਿੱਛੇ ਕੁਝ ਅਜਿਹਾ ਹੁੰਦਾ ਵੀ ਹੈ ਤਾਂ ਤੁਹਾਡੇ ਕੋਲ ਉਹ ਦਵਾਈ ਜ਼ਰੂਰ ਹੋਵੇਗੀ। ਜੇਕਰ ਅਜਿਹਾ ਹੋਇਆ ਤਾਂ ਇੱਕ ਸੂਝਵਾਨ ਚੰਗਾ ਡਾਕਟਰ ਜਿਹੜਾ ਉਹ ਹਿਸਾਬ ਲਾ ਲੈਂਦਾ ਕਿ ਇਹਨਾਂ ਨਾਲ ਕੀ ਹੋਇਆ, ਬਾਕੀ ਉਹ ਟੈਸਟ ਕਰ ਲੈਂਦੇ ਨੇ, ਜਿਹੜਾ ਖੂਨ ਦਾ ਦੌਰਾ ਵਗੈਰਾ, ਖੂਨ ਦਾ ਸਰਕਲ ਹੈ ਜਾਂ ਹੋਰ ਜੋ ਵੀ ਇਹਦੇ ਨਾਲ ਸੰਬੰਧਿਤ ਟੈਸਟ ਹੁੰਦੇ ਨੇ, ਉਹਨਾਂ ਤੋਂ ਸਹਿਜੇ ਪਤਾ ਲੱਗ ਜਾਂਦਾ ਹੈ ਜਦੋਂ ਇਹ ਸ਼ੁਰੂਆਤ ਹੁੰਦੀ ਹੈ। ਨਹੀਂ ਤਾਂ ਦਿਲ ਇਨਸਾਨ ਦੇ ਅੰਦਰ ਅਜਿਹਾ ਕੀਮਤੀ ਇੱਕ ਪੁਰਜਾ ਇਹੋ ਜਿਹਾ ਜਿਹੜਾ ਸਾਰੀ ਜ਼ਿੰਦਗੀ ਇੰਨਾ ਜ਼ਿਆਦਾ ਕੰਮ ਕਰਦਾ ਅਤੇ ਅਸੀਂ ਉਸ ਦੇ ਵਾਸਤੇ ਆਪਣੇ ਕੰਮਾਂ ਕਾਰਾਂ 'ਚ ਰੁੱਝੇ, ਆਪਣੇ ਪਰਿਵਾਰਕ ਜ਼ਿੰਮੇਵਾਰੀ 'ਚ ਰੁੱਝੇ ਹੋਏ, ਤਾਂ ਇਹਦੇ ਵੱਲ ਆਪਾਂ ਧਿਆਨ ਹੀ ਨਹੀਂ ਦਿੰਦੇ ਅਤੇ ਬਾਅਦ 'ਚ ਜਿਹੜਾ ਪਰਿਵਾਰ, ਪੂਰਾ ਪਰਿਵਾਰ ਜਿਹੜੇ ਮੁੱਖ ਮੈਂਬਰ ਦੇ ਉੱਪਰ ਨਿਰਭਰ ਹੁੰਦਾ ਹੈ ਜਾਂ ਪਰਿਵਾਰ ਦਾ ਕਿਸੇ ਵੀ ਜੀਅ ਨਾਲ ਅਜਿਹਾ ਹੁੰਦਾ, ਸੋ ਜਿੱਥੇ ਪੂਰੀ ਜ਼ਿੰਦਗੀ ਭਰ ਦੀ ਕਮਾਈ ਚਲੀ ਜਾਂਦੀ ਹੈ ਅਤੇ ਉੱਥੇ ਹੀ ਉਹ ਸਾਡਾ ਪਿਆਰਾ ਜਿਹਾ ਜਿਹੜਾ ਹਮੇਸ਼ਾ ਲਈ ਦੁਨੀਆ ਤੋਂ ਚਲਾ ਜਾਂਦਾ, ਜਿਹਨੇ ਮੁੜ ਕੇ ਕਦੀ ਵੀ ਵਾਪਸ ਨਹੀਂ ਆਉਣਾ ਹੁੰਦਾ, ਸਿਰਫ ਸਾਡੇ ਪੱਲੇ ਰਹਿ ਜਾਂਦੇ ਨੇ ਹੰਝੂ। ਸੋ ਦੋਸਤੋ, ਸਾਨੂੰ ਉਮੀਦ ਹੈ ਤੁਸੀਂ ਇਹ ਜਾਲੀ ਜਾਣਕਾਰੀ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸਾਂਝੀ ਕਰੋਗੇ। ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।